ਥਾਰ ਕੂਲਰ ਹੈ ਜੀ, ਆਮ ਇਹ 17-18 ਹਜ਼ਾਰ ਰੁਪਏ ਦਾ ਵਿਕਦਾ ਜੀ।
ਹੂੰ ਜੀ।
ਆਪਣਾ ਇਹਦਾ ਰੇਟ ਹੈਗਾ 13,000 ਰੁਪਈਆ ਜੀ। 5000 ਦਾ ਪੁਰਾਣਾ ਕੱਢ ਦਾਂਗੇ, 8000 ਦਾ ਪਊਗਾ ਜੀ। ਇਹ 10,000 ਰੁਪਏ ਦਾ ਕੂਲਰ ਹੈ ਜੀ, 5000 ਦਾ ਜੋ ਪੁਰਾਣਾ ਕੱਢ ਦਾਂਗੇ, 5000 ਰੁਪਏ ਨਾਲ ਲਵਾਂਗੇ। ਜੇ ਤੁਹਾਡੇ ਕੋਲ ਕੋਈ ਪੁਰਾਣਾ ਏਸੀ ਹੈਗਾ, ਉਹ ਆਪਾਂ 7000 ਰੁਪਏ ਲੈਸ ਕਰ ਦਾਂਗੇ ਜੀ।
5000। ਹੂੰ ਅੱਛਾ, ਪੁਰਾਣਾ 7000 ਚ ਕੱਟ ਕੇ ਜੀ।
ਪੁਰਾਣਾ 7000 ਦਾ ਕੱਢ ਦਾਂਗੇ ਜੀ। ਇਹ ਸਟੈਂਡ ਵਾਲੇ ਪੱਖੇ ਨੇ ਜੀ, 2600 ਰੁਪਏ ਦਾ ਪੱਖਾ ਹੈਗਾ, 2 ਸਾਲ ਦੀ ਇਹਦੀ ਗਾਰੰਟੀ ਹੈ ਜੀ।
ਹੂੰ
1000 ਰੁਪਏ ਦਾ ਪੁਰਾਣਾ ਕੱਟ ਕੇ 1600 ਰੁਪਏ ਨਾਲ ਲਵਾਂਗੇ। ਜਿਵੇਂ ਆਪਣੇ ਕੋਲ ਫਰਿੱਜ 16,000 ਤੋਂ ਸ਼ੁਰੂ ਹੋ ਜਾਂਦਾ ਜੀ, 16,000, 18,000, 20,000, 22,000, ਜਿਹੋ ਜਿਹਾ ਮਰਜ਼ੀ ਫਰਿੱਜ ਲੈ ਲਓ। ਇਹ ਜੋ 5000 ਦਾ ਪੁਰਾਣਾ ਫਰਿੱਜ ਕੱਢ ਦਾਂਗੇ ਜੀ।
ਹੂੰ
ਆਪਣੇ ਕੋਲ 13,000 ਰੁਪਏ ਤੋਂ ਮਸ਼ੀਨ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ
13,000, 14,000, 15,000, ਜਿਹੋ ਜਿਹੀ ਮਰਜ਼ੀ ਮਸ਼ੀਨ ਲੈ ਲਓ, 5000 ਦੀ ਪੁਰਾਣੀ ਮਸ਼ੀਨ ਕੱਢ ਦਾਂਗੇ।
ਹੂੰ ਕਿਸੇ ਨੇ 5 ਸੀਟਰ ਲੈਣਾ, ਕਿਸੇ ਨੇ ਵੱਡਾ ਵੀ ਲੈਣਾ ਹੋ ਸਕਦਾ, ਇਹਦੇ ਉੱਤੇ ਕੀ ਆਫਰ ਚੱਲਦੀ ਆ?
ਇਹਦੇ ਤੇ 5000 ਰੁਪਏ ਦਾ ਪੁਰਾਣਾ ਸੋਫਾ ਕੱਢ ਦਾਂਗੇ ਆਪਾਂ ਅਗਲੇ ਦਾ ਜੀ। ਜਿਵੇਂ ਆਪਣੇ ਕੋਲ Bed 20,000 ਦਾ, 22,000 ਦਾ, 25,000 ਦਾ, ਕੋਈ ਮਰਜ਼ੀ Bed ਲੈ ਲਓ ਜੀ, ਉਹ ਜੋ 5000 ਰੁਪਏ ਦਾ ਪੁਰਾਣਾ Bed ਲੈਸ ਹੋ ਜੂ
ਹਾਂਜੀ। ਲਓ, ਜਿਹੜਾ ਸਾਡੇ ਕੋਲ 35,000 ਦਾ ਡਾਈਨਿੰਗ ਟੇਬਲ ਆ, ਤੁਸੀਂ ਇਹ ਪੁਰਾਣਾ ਚੱਕ ਲਿਓ ਜਿੱਦਾਂ ਦਾ ਵੀ ਹੈਗਾ, 10,000 ਚ ਕੱਟ ਕੇ 25,000 ਦੇ ਦਾਂਗੇ। 10,000 ਰੁਪਏ ਸਾਡਾ ਇਹ 'ਚ ਵੀ ਲੈਸ ਕਰਤਾ ਆ। ਤੁਹਾਨੂੰ ਅਸੀਂ ਸੋਫਾ ਦਵਾਂਗੇ, ਸੋਫੇ ਦੇ ਨਾਲ ਟੇਬਲ ਦਵਾਂਗੇ, ਲਗਜ਼ਰੀ Bed ਦਵਾਂਗੇ, Bed ਦੇ ਨਾਲ ਗੱਦੇ ਦਵਾਂਗੇ, ਨਾਲ ਦਵਾਂਗੇ ਤੁਹਾਨੂੰ ਅਲਮਾਰੀ। 46,000 ਚ ਸਮਾਨ ਲੈ ਲਓ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦਵਾਂਗੇ। ਹੋਮ ਡਿਲੀਵਰੀ ਦੇ ਨਾਲ ਨਾਲ ਆ ਜਿਹੜਾ ਪ੍ਰੈਸ ਟੇਬਲ ਆ, ਇਹ ਵੀ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ ਵੱਡੇ, ਸਭ ਤੋਂ ਲਗਜ਼ਰੀ, ਸਭ ਤੋਂ ਸਸਤੇ showroom Maharaja furniture and electric store ਤੇ, ਜਿੱਥੇ ਅੱਜ ਤੁਹਾਡਾ ਅਸੀਂ ਬਹੁਤ ਸਾਰਾ ਫਾਇਦਾ ਕਰਨਾ। ਤੁਸੀਂ ਆਪਣੇ ਘਰੋਂ ਕੋਈ ਵੀ ਪੁਰਾਣਾ ਸਮਾਨ, ਚਾਹੇ ਫਰਿੱਜ, ਕੂਲਰ, ਵਾਸ਼ਿੰਗ ਮਸ਼ੀਨ, ਚਾਹੇ ਏਸੀ ਲਿਆਓ ਤੇ ਨਵਾਂ ਲੈ ਜਾਓ। ਆਫਰਾਂ ਬਹੁਤ ਸਾਰੀਆਂ ਚੱਲ ਰਹੀਆਂ। ਸਰ, ਸਾਰਾ ਪੰਜਾਬ ਫਾਇਦਾ ਲੈ ਰਿਹਾ, ਪਹਿਲਾਂ ਵੀ ਲਿਆ ਨਾ।
ਹਾਂਜੀ
ਹੁਣ ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਾ, ਖਾਸ ਤੌਰ ਤੇ ਕੂਲਰਾਂ, ਏਸੀਆਂ, ਫਰਿੱਜਾਂ, ਵਾਸ਼ਿੰਗ ਮਸ਼ੀਨ ਤੇ ਜਿਹੜੀ ਸਕੀਮ ਤੁਹਾਡੀ ਹੁੰਦੀ ਆ ਵੀ ਪੁਰਾਣਾ ਸਮਾਨ ਦੇ ਕੇ ਨਵਾਂ ਲੈ ਜਾਓ, ਚੱਲ ਰਹੀ ਹੈ ਜੀ ਅੱਜ ਵੀ?
ਹਾਂਜੀ ਹਾਂਜੀ ਹਾਂਜੀ, ਉਹ ਸਕੀਮ ਚੱਲ ਰਹੀ ਹੈ ਜੀ। ਅੱਗੇ ਨੂੰ ਆਪਾਂ ਰੇਟ ਵੀ ਘਟਾਤੇ ਤੇ ਕੁਆਲਿਟੀ 'ਚ ਵੀ ਬਹੁਤ ਸੁਧਾਰ ਕਰਿਆ।
ਜੀ।
ਪਿਛਲੇ ਸਾਲ ਆਪਾਂ ਬਹੁਤ ਕੂਲਰ ਵੇਚਿਆ, ਐਤਕੀ ਉਸ ਹਿਸਾਬ ਨਾਲ ਪਹਿਲਾਂ ਐਡਵਾਂਸ ਤਿਆਰੀ ਕੀਤੀ। ਜਿਵੇਂ ਆ ਬਾਜ਼ਾਰ 'ਚ ਥਾਰ ਕੂਲਰ ਹੈ ਜੀ, ਆਮ ਇਹ 17-18 ਹਜ਼ਾਰ ਰੁਪਏ ਦਾ ਵਿਕਦਾ ਜੀ।
ਹੂੰ ਜੀ।
ਆਪਣਾ ਇਹਦਾ ਰੇਟ ਹੈਗਾ 13,000 ਰੁਪਈਆ ਜੀ। 5000 ਦਾ ਪੁਰਾਣਾ ਕੱਢ ਦਾਂਗੇ, 8000 ਦਾ ਪਊਗਾ ਜੀ। ਇਹ 10,000 ਰੁਪਏ ਦਾ ਕੂਲਰ ਹੈ ਜੀ, 5000 ਦਾ ਜੋ ਪੁਰਾਣਾ ਕੱਢ ਦਾਂਗੇ, 5000 ਰੁਪਏ ਨਾਲ ਲਵਾਂਗੇ।
5000 ਰੁਪਏ ਦਾ ਹੀ ਰਹਿ ਗਿਆ।
ਇਹ 5000 ਦਾ ਰਹਿ ਗਿਆ ਜੀ।
ਇੱਕ ਆ ਵੀ ਦਿਖਾਓ।
ਜਿਵੇਂ ਇਹ ਕੂਲਰ ਹੈ ਜੀ, ਪਿਛਲੀ ਵਾਰ ਸੀਨਰੀ ਵਾਲਾ ਕੂਲਰ ਹੈ ਜੀ, ਇਹਦੇ ਉੱਪਰ ਬਰਫ਼ ਪੈਂਦੀ ਹੈ ਜੀ।
ਹੂੰ
ਪਿਛਲੇ ਸਾਲ ਆਪਾਂ 15,000 ਦਾ ਵੇਚਿਆ ਸੀਗਾ, ਇਸ ਸਾਲ ਇਹਦਾ ਰੇਟ ਹੈਗਾ 13,000 ਰੁਪਈਆ।
ਹੂੰ
5 ਦਾ ਪੁਰਾਣਾ ਕੱਟ ਕੇ ਇਹ ਵੀ 8 ਦਾ ਦੇ ਦਾਂਗੇ।
ਇਸ ਤੋਂ ਇਲਾਵਾ ਤੁਸੀਂ ਇਹ ਚੈੱਕ ਕਰ ਲਓ, ਕੂਲਰ ਬਹੁਤ ਆ, ਬਹੁਤ ਸਾਰੇ ਇਹਦੇ ਵਿੱਚ ਸਾਡੇ ਕੋਲ ਡਿਜ਼ਾਈਨ ਵੀ ਹੈਗੇ, ਸਾਈਜ਼ ਵੀ ਹੈਗੇ ਆ। ਲੋਹੇ ਦਾ ਕੂਲਰ ਵੀ ਮਿਲ ਜੂ, ਪਲਾਸਟਿਕ ਦਾ ਕੂਲਰ ਵੀ ਮਿਲ ਜੂ। ਇਸ
ਜੇ ਤੁਹਾਡੇ ਕੋਲ ਕੋਈ ਪੁਰਾਣਾ ਏਸੀ ਹੈਗਾ, ਉਹ ਆਪਾਂ 7000 ਰੁਪਈਆ ਲੈਸ ਕਰ ਦਾਂਗੇ ਜੀ।
ਹੂੰ ਅੱਛਾ, ਪੁਰਾਣਾ 7000 ਚ ਕੱਟ ਕੇ ਜੀ।
ਪੁਰਾਣਾ 7000 ਦਾ ਕੱਟ ਦਾਂਗੇ ਜੀ।
ਆ ਤੁਸੀਂ ਆਪਣੇ ਘਰ ਦਾ ਪੁਰਾਣਾ ਏਸੀ ਆਪਣੀ ਗੱਡੀ ਡਿੱਗੀ 'ਚ ਰੱਖ ਕੇ ਲਿਆਓ, ਇੱਥੋਂ ਜਿਹੜਾ ਮਰਜ਼ੀ ਏਸੀ ਲੈ ਜਾਓ। ਬ੍ਰਾਂਡ ਵੱਡੇ ਹੈਗੇ ਆ, 1.5 ਟਨ, 2 ਟਨ, 1 ਟਨ। 7000 ਦਾ ਪੁਰਾਣਾ ਕੱਟ ਕੇ ਨਵਾਂ ਏਸੀ ਤੁਸੀਂ ਲੈ ਜਾਓ
ਇਹ ਵੀਰ ਜੀ ਜਿਵੇਂ ਹਿੰਦੁਸਤਾਨ ਦਾ ਪੱਖਾ ਹੈ ਜੀ, 2 ਸਾਲ ਦੀ ਇਹਦੀ ਗਾਰੰਟੀ ਹੈ ਜੀ। 1500 ਰੁਪਏ ਦਾ ਪੱਖਾ ਹੈਗਾ।
ਜੀ।
500 ਰੁਪਏ ਦਾ ਪੁਰਾਣਾ ਪੱਖਾ ਕੱਟ ਕੇ 1000 ਰੁਪਏ ਨਾਲ ਲੈ ਕੇ ਤੁਹਾਨੂੰ ਨਵਾਂ ਪੱਖਾ ਦੇ ਦਾਂਗੇ ਜੀ।
1000 ਰੁਪਏ 'ਚ ਦੇ ਦੂੰਗੇ, 500 ਚ ਕੱਟ ਕੇ।
1000 500 ਚ ਕੱਟ ਕੇ ਜੀ। ਐਂ ਸਟੈਂਡ ਵਾਲੇ ਪੱਖੇ ਨੇ ਗਈ, 2600 ਰੁਪਏ ਦਾ ਪੱਖਾ ਹੈਗਾ, 2 ਸਾਲ ਦੀ ਇਹਦੀ ਗਾਰੰਟੀ ਹੈ ਜੀ।
ਹੂੰ
1000 ਰੁਪਏ ਦਾ ਪੁਰਾਣਾ ਕੱਟ ਕੇ 1600 ਰੁਪਏ ਨਾਲ ਲਵਾਂਗੇ ਜੀ। ਆਪਣੇ ਕੋਲ ਫਰਿੱਜ 16,000 ਤੋਂ ਸ਼ੁਰੂ ਹੋ ਜਾਂਦਾ ਜੀ। 16,000, 18,000, 20,000, 22,000, ਜਿਹੋ ਜਿਹਾ ਮਰਜ਼ੀ ਫਰਿੱਜ ਲੈ ਲਓ। ਇਹ ਚੋਂ 5000 ਦਾ ਪੁਰਾਣਾ ਫਰਿੱਜ ਕੱਟ ਦਾਂਗੇ ਜੀ।
ਹੂੰ ਜੀ, ਮਤਲਬ ਇਹਨਾਂ ਫਰਿੱਜਾਂ ਚੋਂ ਜਿਹੜੀ ਮਰਜ਼ੀ ਫਰਿੱਜ ਲੈ ਜਾਓ, ਪੁਰਾਣਾ 5000 ਚ ਕੱਟ ਕੇ ਨਵਾਂ ਲੈ ਜਾਓ ਜੀ।
ਹਾਂਜੀ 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 ਨਵਾਂ ਲੈ ਜਾਓ ਜੀ।
ਇਹ ਜਿਹੜੇ ਵੱਡੇ ਸਾਈਜ਼ ਹੈਗੇ, ਇਹਨਾਂ ਦੇ ਵੀ ਪ੍ਰਾਈਸ ਕੀ ਕੀ ਹੈਗਾ ਜੀ?
ਜਿਵੇਂ ਅਲੱਗ-ਅਲੱਗ ਪ੍ਰਾਈਸ ਹੈ, ਜਿਵੇਂ ਇਹ 25,000 ਰੁਪਏ ਦਾ ਹੋ ਗਿਆ ਜੀ, ਇਹ 30,000 ਰੁਪਏ ਦਾ ਹੋ ਗਿਆ ਡਬਲ ਡੋਰ ਜੀ, ਤੇ 40,000 ਦਾ, 45,000 ਦਾ, ਜਿਹੋ ਜਿਹਾ ਮਰਜ਼ੀ ਲੈ ਲਓ ਜੀ।
ਹੂੰ ਹੂੰ ਸੋ ਆਹ ਤੁਸੀਂ ਚੈੱਕ ਕਰ ਲਓ, ਬਹੁਤ ਲੰਬੀ ਲਾਈਨ ਲੱਗੀ ਆ, ਬਹੁਤ ਸਾਰੇ ਸਾਡੇ ਕੋਲ ਪੀਸ ਪਏ ਹੈਗੇ ਆ। ਤੁਸੀਂ ਕੋਈ ਵੀ ਆਪਣੀ ਫਰਿੱਜ ਲਿਆਓ, ਪੁਰਾਣੀ 5000 ਚ ਕੱਟ ਕੇ ਨਵੀਂ ਤੁਸੀਂ ਲੈ ਕੇ ਜਾਓ। ਆ ਵਾਸ਼ਿੰਗ ਮਸ਼ੀਨਾਂ ਵੀ ਤੁਸੀਂ ਚੈੱਕ ਕਰ ਲਓ, ਵਾਸ਼ਿੰਗ ਮਸ਼ੀਨਾਂ ਦੇ ਵਿੱਚ ਵੀ ਬਹੁਤ ਸਾਰੇ ਬ੍ਰਾਂਡ, ਚਾਹੇ ਤੁਸੀਂ LG ਲੈ ਕੇ ਜਾਣੀ ਆ, ਚਾਹੇ ਤੁਸੀਂ ਵੋਲਟਸ ਲੈ ਕੇ ਜਾਣੀ ਆ, ਚਾਹੇ ਤੁਸੀਂ ਗੋਦਰੇਜ ਲੈ ਕੇ ਜਾਣੀ, ਜਿਹੜੀ ਮਰਜ਼ੀ ਇਹ ਚੋਂ ਲੈ ਕੇ ਜਾ ਸਕਦੇ ਆ। ਸਰ, ਕਿੰਨੇ ਤੋਂ ਸ਼ੁਰੂਆਤ ਹੈਗੀ ਇਹਦੀ?
ਆਪਣੇ ਕੋਲ 13,000 ਰੁਪਏ ਤੋਂ ਮਸ਼ੀਨ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ
13,000, 14,000, 15,000, ਜਿਹੋ ਜਿਹੀ ਮਰਜ਼ੀ ਮਸ਼ੀਨ ਲੈ ਲਓ। 5000 ਦੀ ਪੁਰਾਣੀ ਮਸ਼ੀਨ ਕੱਟ ਦਾਂਗੇ।
ਹੂੰ
ਜੇ 15 ਚੋਂ 5 ਕੱਟ ਕੇ ਲਾਉਂਗੇ 10 ਦੀ ਪੈਗੀ, 13 ਚੋਂ 5 ਕੱਟ ਕੇ ਲਾਉਂਗੇ 8 ਦੀ ਪੈਗੀ।
ਹੂੰ ਸੋ ਵੈਸੇ ਵੀ ਤੁਹਾਨੂੰ ਚਿੰਤਾ ਹੁੰਦੀ ਵੀ ਸਾਡਾ ਪੁਰਾਣਾ ਸਮਾਨ, ਚਾਹੇ ਵਾਸ਼ਿੰਗ ਮਸ਼ੀਨ ਆ, ਫਰਿੱਜ ਆ, ਚਾਹੇ ਕੂਲਰ ਆ, ਕਿਹਨੂੰ ਦੇਣੇ ਆ। ਤੁਸੀਂ ਪੁਰਾਣਾ ਸਮਾਨ ਸਾਡੇ ਕੋਲ ਲੈ ਕੇ ਆਓ, ਨਵਾਂ ਲੈ ਜਾਓ। ਸਰ, ਕੋਈ ਵੀ ਕੀਮਤ ਹੈਗੀ ਆ, ਜਿਵੇਂ 13,000 ਦੀ ਵਾਸ਼ਿੰਗ ਮਸ਼ੀਨ ਆ, 5000 ਦੀ ਕੱਟ ਦੀ, 8000 ਰਹਿ ਗਿਆ, ਉਹ ਕਿਸ਼ਤਾਂ ਤੇ ਵੀ ਤੁਸੀਂ ਦੇ ਦਿੰਦੇ ਹੋ?
ਹਾਂਜੀ ਹਾਂਜੀ, ਬਜਾਜ ਫਾਈਨੈਂਸ ਤੇ ਵੀ ਹੋ ਜਾਊਗਾ ਜੇ, ਕਿਸ਼ਤਾਂ ਤੇ ਹੋ ਜੂ।
ਕਿਸ਼ਤਾਂ ਤੇ ਵੀ ਦੇ ਦਿੰਦੇ ਹੋ
ਕੂਲਰ ਲੈਣਾ, ਫਰਿੱਜ ਲੈਣਾ, ਵਾਸ਼ਿੰਗ ਮਸ਼ੀਨ ਲੈਣੀ ਹੈ, ਕੋਈ ਵੀ ਚੀਜ਼ ਲੈਣੀ ਹੈ, ਬਜਾਜ ਫਾਈਨੈਂਸ ਤੇ 25 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹਦਾ ਬਜਾਜ ਕਾਰਡ ਬਣਿਆ ਉਹਨੂੰ ਵੀ, ਜਿਹਦਾ ਨਹੀਂ ਬਜਾਜ ਕਾਰਡ ਬਣਿਆ ਉਹਨੂੰ ਫ੍ਰੀ ਕਾਰਡ ਬਣਾ ਕੇ ਦੇਵਾਂਗੇ।
ਜੀ, ਮਤਲਬ ਹਰ ਕਿਸੇ ਨੂੰ ਹੋ ਜਾਊਗਾ ਨਾ ਕਿਸ਼ਤਾਂ ਦੇ।
ਹਾਂਜੀ ਹਾਂਜੀ, ਹਰ ਕਿਸੇ ਨੂੰ ਹੋ ਜਾਊਗਾ।
ਚਲੋ ਜੀ, ਇਲੈਕਟ੍ਰੋਨਿਕ ਦਾ ਤੁਸੀਂ ਦੇਖ ਲਿਆ ਨਾ। ਇਸ ਤੋਂ ਇਲਾਵਾ ਤੁਸੀਂ ਆ ਦੇਖੋ, ਫਰਨੀਚਰ ਦੇ ਉੱਤੇ ਵੀ ਅਸੀਂ ਬਹੁਤ ਸਾਰੀਆਂ ਆਫਰਾਂ ਲਾਈਆਂ। ਆਹ ਦੇਖੋ, ਬਹੁਤ ਸਾਰਾ ਇੰਪੋਰਟਡ ਫਰਨੀਚਰ ਸਾਡੇ ਕੋਲ ਹੈਗਾ। ਜਿਵੇਂ ਜੱਟ ਜ਼ਿਮੀਂਦਾਰ ਤੁਹਾਡੇ ਵੱਡੇ ਘਰ ਆ, ਤੁਸੀਂ ਕਰੋੜ ਕਰੋੜ ਰੁਪਈਆ ਲਾ ਦਿੰਦੇ ਹੋ ਕੋਠੀਆਂ ਦੇ, ਤੁਹਾਨੂੰ ਵੱਡੇ ਸਾਈਜ਼ ਚਾਹੀਦੇ ਆ। ਦੇਖੋ, ਲਗਜ਼ਰੀ ਚੀਜ਼ਾਂ ਤੁਹਾਨੂੰ ਅਸੀਂ ਦੇਣੀਆਂ। ਅਸੀਂ ਇਸ ਗੱਲ ਦੀ ਗਾਰੰਟੀ ਜ਼ਰੂਰ ਲੈਂਦੇ ਆ, MAHARAJA FURNITURE ਤੇ ਵੱਡਾ ਸ਼ੋਰੂਮ ਆ, ਰੇਟ ਘੱਟ ਆ, ਕੁਆਲਿਟੀ ਕੁਆਂਟੀਟੀ ਬਹੁਤ ਜ਼ਿਆਦਾ ਹੈਗੀ ਆ। ਸਾਡੇ ਕੋਲ ਜਿੰਨੇ ਤੁਹਾਨੂੰ ਸੋਫੇ ਮਿਲ ਜਾਣੇ ਆ, ਜਿੰਨਾ ਕੁਆਲਿਟੀ ਵੈਰਾਈਟੀ ਮਿਲਣੀ, ਇਹਦੀ ਗਾਰੰਟੀ ਆ ਵੀ ਹੰਡਣ ਸਾਰ ਚੀਜ਼ਾਂ ਮਿਲਣੀਆਂ। ਹੁਣ ਕਿਸੇ ਨੇ 5 ਸੀਟਰ ਲੈਣਾ, ਕਿਸੇ ਨੇ ਵੱਡਾ ਵੀ ਲੈਣਾ ਹੋ ਸਕਦਾ, ਇਹਦੇ ਉੱਤੇ ਕੀ ਆਫਰ ਚੱਲਦੀ ਆ?
ਇਹਦੇ ਤੇ 5000 ਰੁਪਏ ਦਾ ਪੁਰਾਣਾ ਸੋਫਾ ਕੱਟ ਦਾਂਗੇ ਆਪਾਂ ਅਗਲੇ ਦਾ ਜੀ।
ਹੂੰ
ਮੰਨ ਲਓ ਆਪਾਂ ਤੋਂ ਅਗਲਾ ਗਾਹਕ 40,000 ਰੁਪਏ ਸੋਫਾ ਲੈ ਗਿਆ ਜੀ, ਉਹਦਾ ਮਨ ਮੰਨਦਾ ਵੀ ਸਾਲ ਬਾਅਦ, 1.5 ਸਾਲ ਬਾਅਦ, 2 ਸਾਲ ਬਾਅਦ ਰੰਗ ਚੇਂਜ ਕਰਨਾ ਹੈਗਾ, ਕੋਈ ਵੀ ਦਿੱਕਤ ਆ ਉਹਨੂੰ ਵੀ ਜਾਂ ਉਹਨੇ ਊਂ ਵੈਸੀ ਰੰਗ ਚੇਂਜ ਕਰਨਾ, ਤਾਂ ਸਾਡਾ ਵੇਚਿਆ ਫਰਨੀਚਰ ਅੱਧ ਮੁੱਲ ਜਦੋਂ ਮਰਜ਼ੀ ਸਾਨੂੰ ਵਾਪਸ ਦੇ ਸਕਦਾ ਹੈ।
ਹੂੰ ਇਹਦੇ ਵਿੱਚ ਬੜਾ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੋਇਆ ਆ। ਆਹ ਤੁਸੀਂ ਦੇਖੋ, ਜੇ ਆਪਾਂ ਸਿੰਗਲ ਸਿੰਗਲ ਚੇਅਰਾਂ ਦੀ ਗੱਲ ਕਰ ਲਈਏ ਨਾ, ਇਹਦਾ ਵੀ ਬਹੁਤ ਵੱਡਾ ਸਾਈਜ਼ ਤਿਆਰ ਕੀਤਾ ਹੈ। ਤੁਸੀਂ ਦੇਖਦੇ ਹੋ ਵੀ ਚੜਾਈ ਵੀ ਘੱਟ ਹੁੰਦੀ ਆ, ਪਿੱਛੇ ਨੂੰ ਵੀ ਘੱਟ ਹੁੰਦਾ, ਪਰ ਇੱਥੇ ਫੁੱਲ ਸਪੇਸ ਦਿੱਤਾ। ਇਹਦੇ ਉੱਤੇ ਇਹਦੀ ਡਿਜ਼ਾਈਨਿੰਗ ਆ, ਦੇਖੋ, ਗੋਲਡਨ ਪੱਟੀ ਨਾਲ ਹੋਰ ਬਹੁਤ ਜ਼ਿਆਦਾ ਲਗਜ਼ਰੀ ਬਣਾ ਦਿੱਤੀ ਆ। ਇਸ ਤੋਂ ਇਲਾਵਾ ਤੁਸੀਂ ਲੈਣੀਆਂ ਹੈਗੀਆਂ ਕਿੰਗ ਚੇਅਰ ਆ, ਦੇਖੋ, ਇਹਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ ਬਹੁਤ ਸਾਰੇ ਮਿਲ ਜਾਣੇ ਆ। ਆਹ ਵੀ ਦੇਖੋ, ਗ੍ਰੇ ਰੰਗ ਤੁਸੀਂ ਚੈੱਕ ਕਰ ਲਓ, ਗ੍ਰੇ ਵੀ ਸਾਰੇ ਤੁਹਾਨੂੰ ਮਿਲ ਜਾਂਦੇ ਆ
ਇਹਦੇ ਵਿੱਚ ਸਾਰੀ 40 ਡੈਂਸਿਟੀ ਸੁਪਰ ਦੀ ਫੋਮ ਪਾਈ ਹੋਈ ਹੈ ਜੀ, ਸਟੀਲ ਦੇ ਪੈਰ ਲੱਗੇ ਹੋਏ ਨੇ ਜੀ, ਏ ਕਲਾਸ ਸੋਫਾ ਪੂਰਾ ਵਧੀਆ ਜੀ, 9 ਸੀਟਰ ਸੋਫਾ ਜੀ।
ਜੀ। ਹੂੰ ਸਰ, ਤੁਹਾਨੂੰ ਕਾਫੀ ਲੋਕੀ ਪਿਆਰ ਵੀ ਕਰਦੇ ਤੇ ਪਸੰਦ ਵੀ ਕਰਦੇ ਆ। ਜੇ ਲੋਕ ਬਾਹਰ ਬੈਠੇ ਆ, ਅਮਰੀਕਾ, ਕੈਨੇਡਾ, ਇੰਗਲੈਂਡ, ਤੁਸੀਂ ਸ਼ਿਪਿੰਗ ਕਰਦੇ ਨੇ ਬਾਹਰ ਵੀ?
ਹਾਂਜੀ ਹਾਂ, ਸ਼ਿਪਿੰਗ ਕਰ ਦਿੰਦੇ, ਬਾਹਰ ਵੀ ਭੇਜ ਦਿੰਦੇ ਜੀ।
ਨਾ ਆਹ ਦੇਖ ਲਓ, ਵੱਡੇ ਵੱਡੇ ਹੋਟਲਾਂ ਦੇ ਏਅਰਪੋਰਟ ਤੇ ਵੀ ਪਏ ਹੁੰਦੇ ਆ। ਉਸ ਤੋਂ ਬਾਅਦ ਤੁਸੀਂ ਆਹ ਸੈਟਿੰਗਾਂ ਚੈੱਕ ਕਰ ਲਓ, ਇਹਦੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਐਦਾਂ ਦੀ ਡਿਜ਼ਾਈਨਿੰਗ ਤੁਹਾਨੂੰ ਬਾ ਕਮਾਲ ਮਿਲ ਜਾਣੀ। ਸੋ ਤੁਸੀਂ ਇਹ ਚੈੱਕ ਕਰ ਲਓ ਵੀ ਸੋਫਿਆਂ ਦਾ ਸਟਾਕ ਕਿੰਨਾ ਹੈਗਾ ਇੱਥੇ। ਇੰਨੀ ਜ਼ਿਆਦਾ ਡਿਮਾਂਡ ਹੈਗੀ ਲੋਕਾਂ ਦੀ, ਲੋਕਾਂ ਦੀ ਡਿਮਾਂਡ ਦੇ ਚੱਲਦੇ ਆ ਚਾਰ ਮੰਜ਼ਲਾ ਸਟੋਰ ਇਹ ਬਣ ਚੁੱਕਾ। ਦੇਖੋ, ਤੁਹਾਡੇ ਲਈ ਬਿਲਕੁਲ ਤਿਆਰ ਬਰ ਤਿਆਰ ਪਿਆ। ਨਹੀਂ ਤਾਂ ਤੁਸੀਂ ਹੋਰ ਕਿਸੇ ਪਾਸੇ ਜਾਂਦੇ ਆ, ਕਿਸੇ ਦੇ ਗਡਾਊਨ 'ਚ ਵੀ ਇੰਨਾ ਸਮਾਨ ਨਹੀਂ ਪਿਆ ਹੁੰਦਾ ਜਿੰਨਾ ਸ਼ੋਰੂਮ ਦੇ ਵਿੱਚ ਲੱਦਿਆ ਪਿਆ। Bed ਬਹੁਤ ਸੋਹਣੇ ਲਗਜ਼ਰੀ ਬਣਾਏ ਆ। ਕਿਸੇ ਨੂੰ ਸੈਟੀ ਵਾਲਾ Bed ਚਾਹੀਦਾ ਲੈ ਲਓ, ਬਿਨਾਂ ਸੈਟੀ ਤੋਂ ਚਾਹੀਦਾ, ਸਾਡੇ ਕਮਰੇ ਛੋਟੇ, ਉਹ ਵੀ ਸਾਡੇ ਕੋਲ ਹੈਗੇ ਆ। ਜਿੰਨੇ Bed ਪਏ ਆ ਤੁਸੀਂ ਇਹ ਦੇਖ ਲਓ, ਹਰ ਇੱਕ ਦਾ ਡਿਜ਼ਾਈਨ ਵੱਖੋ ਵੱਖਰਾ। ਤੁਹਾਡੀਆਂ ਜਿੱਦਾਂ ਦੀਆਂ ਕੰਧਾਂ ਦੇ ਰੰਗ ਆ, ਤੁਹਾਡੇ ਪਰਦਿਆਂ ਦੇ ਰੰਗ ਆ, ਤੁਹਾਡਾ ਫਰਨੀਚਰ ਦੇ ਨਾਲ ਮੈਚ ਕਰਨਾ ਲੈ ਕੇ ਜਾ ਸਕਦੇ ਆ। ਆਹ ਤੁਸੀਂ ਦੇਖੋ, ਵਾਈਟ ਦੇ ਵਿੱਚ ਹੈਗਾ। ਸਰ, ਇਹ ਬੜੀ ਅਨੋਖੀ ਚੀਜ਼ ਤੁਸੀਂ ਲਾਈ ਹੈ, ਇਹ ਮਾਈਕਾ ਤਾਂ ਹੈ ਨਹੀਂ, ਇਹ ਕੀ?
ਇਹ ਡਿੱਕੋ ਪੋਲਸ਼ ਹੈ ਜੀ।
ਡੀਕੋ ਪੇਂਟ ਜਿਹਨੂੰ ਕਹਿੰਦੇ ਆ।
ਹਾਂ, ਡਿੱਕੋ ਪੇਂਟ ਕਹਿੰਦੇ ਆ ਜਿਹਨੂੰ ਜੀ।
ਆ ਦੇਖੋ, ਡੀਕੋ ਪੇਂਟ ਵਾਲੇ ਵੀ ਕਈਆਂ ਨੂੰ ਚਾਹੀਦੇ Bed, ਉਹ ਵੀ ਲੈ ਕੇ ਜਾ ਸਕਦੇ। ਹੁਣ ਤੁਸੀਂ ਉਧਰ ਵੀ ਦੇਖ ਲਓ, ਮਤਲਬ ਹਰ ਇੱਕ ਤਰ੍ਹਾਂ ਦੀ ਚੀਜ਼। ਜਿਹੜੇ ਕਹਿੰਦੇ ਵੀ ਸਾਨੂੰ ਲਗਜ਼ਰੀ ਚੀਜ਼ਾਂ ਚਾਹੀਦੀਆਂ, ਪੈਸੇ ਦੀ ਗੱਲ ਕੋਈ ਨਹੀਂ, ਭਾਵੇਂ 25,000 ਦਾ Bed ਹੋਵੇ, ਭਾਵੇਂ 50,000 ਦਾ ਹੋਵੇ, ਭਾਵੇਂ 40,000 ਦਾ, ਅਸੀਂ ਲੈ ਲਾਂਗੇ। ਇੱਧਰ ਤੁਸੀਂ ਦੇਖ ਲਓ, ਜਿੰਨੇ ਵੀ ਆ ਲੱਗੇ ਆ, ਚਾਹੇ ਤੁਸੀਂ ਬਲੂ ਚੈੱਕ ਕਰ ਲਓ, ਚਾਹੇ ਇੱਧਰ ਦੇਖ ਲਓ, ਸਾਰੇ ਹੀ ਨਵੇਂ ਨਵੇਂ ਡਿਜ਼ਾਈਨ ਟ੍ਰੈਂਡਿੰਗ ਦੇ ਵਿੱਚ ਹੈਗੇ ਆ। ਆਹ ਤੁਸੀਂ ਦੇਖੋ ਜੀ, ਕਿੰਨਾ ਸੋਹਣਾ ਚਾਰੇ ਪਾਸੇ ਕੰਮ। ਫੇਰ ਹੀ ਤੁਸੀਂ ਆ ਬੈਕ ਚੈੱਕ ਕਰ ਲਓ, ਇਹਦੇ ਵਿੱਚ ਵੀ ਕਾਫੀ ਚੀਜ਼ ਹੈਗੀ ਆ। ਸਰ, ਮੈਨੂੰ Bed ਦਾ ਵੀ ਦੱਸ ਦਿਓ, ਇੱਥੇ ਕੀ ਆਫਰ ਚੱਲਦੀ ਹੈ ਜੀ?
Bed ਦੇ ਜੇ ਕੋਈ ਪੁਰਾਣਾ Bed ਹੈ ਕਿਸੇ ਕੋਲ, ਬਾਕਸ Bed 5000 ਦਾ ਕੱਟ ਦਾਂਗੇ ਜੀ। ਜਿਵੇਂ ਆਪਣੇ ਕੋਲ Bed 20,000 ਦਾ, 22,000 ਦਾ, 25,000 ਦਾ, ਕੋਈ ਮਰਜ਼ੀ Bed ਲੈ ਲਓ ਜੀ, ਉਹ 'ਚੋਂ 5000 ਰੁਪਏ ਦਾ ਪੁਰਾਣਾ Bed ਲੈਸ ਹੋ ਜਾਊਗਾ ਜੀ।
ਹਾਂਜੀ ਜੀ, ਆਹ ਵੀ ਤੁਸੀਂ ਚੈੱਕ ਕਰ ਲਓ, ਬਟਰਫਲਾਈ ਹੈ ਨਾ, ਤਿਤਲੀ ਸਟਾਈਲ
ਬਟਰਫਲਾਈ ਵਾਲਾ, ਤਿਤਲੀਆਂ ਵਾਲਾ ਕਹਿੰਦੇ ਨੇ, ਬਹੁਤ ਵਿਕਦਾ ਜੀ ਇਹ Bed ਦਾ, ਬਹੁਤ ਡਿਜ਼ਾਈਨ ਵਿਕਿਆ ਸਾਡੇ ਕੋਲ ਇਹ ਜੀ।
ਇਹ Bed ਹੈਗਾ। ਆਹ Bed ਤੁਸੀਂ ਚੈੱਕ ਕਰ ਲਓ, ਇੱਧਰ ਆਹ Bed ਤੁਸੀਂ ਚੈੱਕ ਕਰ ਲਓ। ਹਰ ਇੱਕ ਦੇ ਵਿੱਚ ਤੁਹਾਡਾ ਅਸੀਂ ਫਾਇਦਾ ਕਰਨਾ। ਹੁਣ ਆਪਾਂ ਡਾਈਨਿੰਗ ਟੇਬਲ ਦੇਖਣੇ ਆ ਨਾ। ਆਹ ਦੇਖੋ, ਚੇਅਰਾਂ ਦੇ ਉੱਤੇ ਕਾਫੀ ਸੋਹਣਾ ਡਿਜ਼ਾਈਨ ਹੈਗਾ। ਆ ਬੈਕ ਤੁਸੀਂ ਚੈੱਕ ਕਰੋ, ਕਿੰਨਾ ਸੋਹਣਾ ਸਾਰਾ। ਚੇਅਰ ਤਾਂ ਬਹੁਤ ਸੋਹਣੀ, ਜਿਹੜਾ ਆਹ ਪੱਥਰ ਲੱਗੇ ਇਹਨੂੰ ਕੀ ਕਹਿੰਦੇ? ਬਹੁਤ ਸੋਹਣੀ ਇਹਦੀ ਲੁੱਕ ਆਈ ਆ।
ਓਨੈਕਸ ਹੈ ਜੀ, ਓਨੈਕਸ ਮਾਰਬਲ ਹੈ।
ਓਨੈਕਸ ਮਾਰਬਲ ਲੱਗਾ ਆ।
ਹਾਂਜੀ, ਓਨੈਕਸ ਮਾਰਬਲ ਲੱਗਿਆ ਹੋਇਆ।
ਜੇ ਕਿਸੇ ਨੇ ਡਾਈਨਿੰਗ ਟੇਬਲ ਲੈਣਾ, ਇਹ ਤੇ ਕੀ ਆਫਰ ਆ?
ਇਹਦੇ 10,000 ਰੁਪਏ ਪੁਰਾਣਾ ਡਾਈਨਿੰਗ ਟੇਬਲ ਕੱਟ ਦਾਂਗੇ ਜੀ,
ਪੁਰਾਣਾ ਡਾਈਨਿੰਗ ਟੇਬਲ 10,000 ਚ ਕੱਟ ਕੇ ਬਾਕੀ
ਬਾਕੀ ਪੇਮੈਂਟ ਲੈ ਲਾਂਗੇ। 25,000 ਰੁਪਏ ਦਾ ਪਈ, ਜਿਵੇਂ ਆਪਣੇ ਕੋਲ 35,000 ਤੋਂ ਸ਼ੁਰੂ ਹੋ ਜਾਂਦੀ, 35,000, 40,000, 50,000, 55,000, ਜਿਹੋ ਜਿਹਾ ਮਰਜ਼ੀ ਲੈ ਲਓ। ਤੁਹਾਡਾ ਪੁਰਾਣਾ ਡਾਈਨਿੰਗ ਟੇਬਲ ਜਿਹੜਾ ਮਰਜ਼ੀ ਲੈ ਲਓ, 10,000 ਦਾ ਕੱਟ ਦਾਂਗੇ।
ਲਓ, ਜਿਹੜਾ ਸਾਡੇ ਕੋਲ 35,000 ਦਾ ਡਾਈਨਿੰਗ ਟੇਬਲ ਆ, ਤੁਸੀਂ ਪੁਰਾਣਾ ਚੱਕ ਲਿਓ ਜਿੱਦਾਂ ਦਾ ਵੀ ਹੈਗਾ, 10,000 ਚ ਕੱਟ ਕੇ 25,000 ਦੇ ਦਾਂਗੇ। 10,000 ਰੁਪਏ ਸਾਡਾ ਇਹ 'ਚ ਵੀ ਲੈਸ ਕਰਤਾ। ਇੱਦਾਂ ਤੁਸੀਂ ਆਹ ਚੈੱਕ ਕਰ ਲਓ, ਇਸ ਤਰ੍ਹਾਂ ਸਾਡੇ ਕੋਲ ਬਹੁਤ ਸਾਰੇ ਹੋਰ ਵੀ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ।
ਯੂਵੀ ਬੋਰਡ ਬੋਲਦੇ ਨੇ ਇਹਨੂੰ। ਬਹੁਤ ਸ਼ਾਨਦਾਰ ਅਲਮਾਰੀ ਬਣਦੀ ਹੈ, ਬਹੁਤ ਫਿਨਿਸ਼ਿੰਗ ਹੈ, ਹੈਂਡਲ ਵੀ ਬਹੁਤ ਫੈਂਸੀ ਲੱਗੇ ਹੋਏ ਨੇ, ਚੀਜ਼ ਵੀ ਬਹੁਤ ਸੋਹਣੀ ਬਣੀ ਹੋਈ ਹੈ। 27,000 ਰੁਪਏ ਦੀ ਅਲਮਾਰੀ ਹੈ ਜੀ। LED panel 15,000 ਰੁਪਏ ਦਾ LED panel ਹੈ ਜੀ।
ਜੀ।
5000 ਰੁਪਏ ਦੇ ਵਿੱਚ ਕੋਈ ਵੀ ਚੀਜ਼ ਕਟਾ ਲਓ, ਚਾਹੇ ਕੂਲਰ ਕਟਾ ਲਓ, ਚਾਹੇ ਫਰਿੱਜ ਕਟਾ ਲਓ, ਚਾਹੇ ਅਲਮਾਰੀ ਕਟਾ ਲਓ। ਕਿਚਨ ਵਾਲੀ ਅਲਮਾਰੀ ਬਣਾਈ ਹੈ ਜੀ, ਬਹੁਤ ਸ਼ਾਨਦਾਰ ਅਲਮਾਰੀ ਹੈਗੀ, ਦੇਖੋ।
ਜਿਹਨੂੰ ਕਰੋਕਰੀ ਅਲਮੀਰਾ ਆਪਾਂ ਕਹਿੰਦੇ ਆ।
ਕਰੋਕਰੀ ਅਲਮੀਰਾ ਬੋਲਦੇ ਆ ਜਿਹਨੂੰ ਜੀ।
ਸਰ, ਬਹੁਤ ਸਾਰੇ ਪ੍ਰਾਈਸ, ਬਹੁਤ ਸੋਹਣੀਆਂ ਆਫਰਾਂ ਲਾਤੀਆਂ। ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ, ਕਿਸੇ ਨੇ ਆਪਣੀਆਂ ਧੀਆਂ ਨੂੰ ਗਿਫਟ ਗੁਫਟ ਕਰਨੇ ਆ ਜਾਂ ਕਿਸੇ ਨੇ ਵੈਸੇ ਆਪਣੇ ਗਿਫਟ ਕਰਨਾ, ਕੋਈ ਪੈਕੇਜ ਹੈਗਾ ਆਪਣੇ ਕੋਲ ਤਿਆਰ?
ਹਾਂਜੀ, ਆਪਣਾ 46,000 ਰੁਪਏ ਦਾ ਪੈਕੇਜ ਦਿੰਦੇ ਆ ਇਸ ਤਰ੍ਹਾਂ ਦਾ, ਜਿਵੇਂ ਆ ਵਧੀਆ ਲਗਜ਼ਰੀ Bed ਹੈ ਜੀ, ਇਸ ਤਰ੍ਹਾਂ ਦਾ ਵਧੀਆ ਸੋਫਾ ਨਾਲ ਟੇਬਲ ਹੈ ਜੀ, Bed ਦੇ ਨਾਲ ਗੱਦੇ ਨੇ ਜੀ, ਨਾਲ ਅਲਮਾਰੀ ਹੈ ਜੀ।
ਜੀ ਜੀ ਜੀ,
ਇਹ ਪੰਜ ਚੀਜ਼ਾਂ 46,000 ਰੁਪਏ ਦਾ ਪੈਕੇਜ ਹੈ ਜੀ।
ਠੀਕ ਆ।
ਡਿਲੀਵਰੀ ਪੂਰੇ ਪੰਜਾਬ 'ਚ ਇਹਦੀ ਫ੍ਰੀ ਹੈ ਜੀ ਤੇ ਨਾਲ ਇੱਕ ਪ੍ਰੈਸ ਟੇਬਲ ਗਿਫਟ ਫ੍ਰੀ ਦਿੱਤਾ ਜਾਂਦਾ ਜੀ।
ਇਹ ਵੀ ਫ੍ਰੀ ਜੀ?
ਹਾਂਜੀ।
ਆਹ ਦੇਖੋ, ਬਹੁਤ ਜ਼ਿਆਦਾ ਸੋਹਣਾ ਪੈਕੇਜ ਤੁਹਾਡੇ ਲਈ ਬਣਾਤਾ, ਤੁਹਾਡੇ ਬਜਟ ਲਈ ਬਣਾਤਾ। ਆਹ ਤੁਹਾਨੂੰ ਅਸੀਂ ਸੋਫਾ ਦਵਾਂਗੇ, ਸੋਫੇ ਦੇ ਨਾਲ ਟੇਬਲ ਦਵਾਂਗੇ, ਲਗਜ਼ਰੀ Bed ਦਵਾਂਗੇ, Bed ਦੇ ਨਾਲ ਗੱਦੇ ਦਵਾਂਗੇ, ਨਾਲ ਦਵਾਂਗੇ ਤੁਹਾਨੂੰ ਅਲਮਾਰੀ। ਇਹਦਾ ਪ੍ਰਾਈਸ ਹੈਗਾ ਸਿਰਫ 46,000। 46,000 ਰੁਪਏ ਦੇ ਵਿੱਚ ਤੁਸੀਂ ਲੈ ਜਾਓ, 46,000 ਚ ਸਮਾਨ ਲੈ ਲਓ। ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਦਵਾਂਗੇ। ਹੋਮ ਡਿਲੀਵਰੀ ਦੇ ਨਾਲ ਨਾਲ ਆਹ ਜਿਹੜਾ ਪ੍ਰੈਸ ਟੇਬਲ ਆ, ਇਹ ਵੀ ਤੁਹਾਨੂੰ ਦਵਾਂਗੇ ਬਿਲਕੁਲ ਫ੍ਰੀ। 1 ਰੁਪਈਆ ਇਹ ਤਾਂ ਨਹੀਂ ਲਵਾਂਗੇ। ਸਿਰਫ 46,000 ਰੁਪਈਆ ਲੈ ਕੇ ਆਓ, ਆਹ ਸਾਰਾ ਸੈੱਟ ਤੁਸੀਂ ਲੈ ਕੇ ਜਾਓ। ਤੁਹਾਨੂੰ ਆਉਣ ਦੀ ਲੋੜ ਵੀ ਹੈ ਨਹੀਂ, ਤੁਸੀਂ ਫੋਨ ਦੇ ਉੱਤੇ ਵੀ ਆਰਡਰ ਕਰ ਸਕਦੇ ਆ। ਸਾਨੂੰ ਪੈਸੇ ਪਾ ਦਿਓ, ਬਾਕੀ ਤੁਹਾਡੇ ਘਰ ਜਦੋਂ ਸਮਾਨ ਰੱਖਤਾ, ਤੁਸੀਂ ਬਾਕੀ ਬੈਲੈਂਸ ਉਦੋਂ ਦੇ ਦਿਓ। ਸਿਰਫ 46,000 ਚ ਸਮਾਨ ਲੈ ਜਾਓ, ਪੂਰੇ ਪੰਜਾਬ 'ਚ ਹੋਮ ਡਿਲੀਵਰੀ ਫ੍ਰੀ ਹੈਗੀ ਆ। ਸੋ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਆ ਜਾਂ ਤੁਸੀਂ ਕੁਝ ਪੁੱਛਣਾ ਹੈਗਾ ਤਾਂ ਇਹ ਨੰਬਰ ਸਕਰੀਨ ਤੇ ਹੈਗਾ, ਤੁਸੀਂ ਇੱਥੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Raikot.